ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਆ 20 ਜੁਲਾਈ, ਦਿਨ ਹੈਗਾ ਅੱਜ ਐਤਵਾਰ ਦਾ। ਤੇ ਰਾਤ ਆਪਾਂ ਆਈ ਗਏ ਸੀਗੇ, ਤੁਹਾਨੂੰ ਦੱਸਿਆ ਸੀਗਾ ਆਪਾਂ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਹੈਗਾ ਆਗਰੇ ਤੋਂ ਬਾਹਰ-ਬਾਹਰ ਆ ਇਹ ਤਕਰੀਬਨ 10 ਕੁ ਕਿਲੋਮੀਟਰ, ਤੇ ਇੱਥੇ ਆ ਗਏ ਸੀ ਆਪਾਂ। ਤੇ ਇੱਥੇ ਦਾ ਆਪਾਂ ਇਤਿਹਾਸ ਜਾਣਦੇ। ਵੀਡੀਓ ਆਪਾਂ ਰਾਤ ਤਾਂ ਨਹੀਂ ਬਣਾਈ ਕਿਉਂਕਿ ਹਨੇਰਾ ਹੋ ਗਿਆ ਸੀ। ਟ੍ਰੇਨ ਆ ਜਿਹੜੀ ਉਹਦਾ ਟਾਈਮ ਸੀਗਾ ਤਕਰੀਬਨ 9:30, 10 ਵਜੇ ਦਾ ਇੱਥੇ ਪਹੁੰਚਣ ਦਾ ਸੀਗਾ ਆਗਰੇ ਦੇ ਕੋਲੇ। ਤੇ ਟ੍ਰੇਨ ਦਾ ਜਿਹੜਾ ਅਸਲ ਆਈ ਆ ਟ੍ਰੇਨ, ਉਹ ਆਈ ਆ 5.5 ਘੰਟੇ, ਤਕਰੀਬਨ 12 ਵਜੇ ਦੇ ਕਰੀਬ ਆਈ ਆ। ਤੇ ਫਿਰ ਇੱਥੇ ਆ ਕੇ ਕੋਈ ਆਟੋ ਵਗੈਰਾ ਬਹੁਤ ਜਾਣ ਦੀ ਮੁਸ਼ਕਲ ਸੀ। ਮੈਂ ਆਗਰੇ ਤੋਂ ਨਾ ਪਹਿਲਾਂ ਹੀ ਮਤਲਬ ਕਿ ਉਤਰ ਗਿਆ, ਇੱਕ ਰਾਜਾ ਕੀ ਮੰਡੀ ਨਾਂ ਦਾ ਸਟੇਸ਼ਨ ਆਉਂਦਾ ਵਾ, ਉੱਥੇ ਮੇਰੇ ਨਾਲ ਮੇਰੇ ਜਾਣਕਾਰ ਨੇ ਦੱਸਤਾ ਉੱਥੇ ਕੋਲੇ ਕਿ ਵੀ ਤੂੰ ਇੱਥੇ ਉਤਰ, ਇੱਥੋਂ ਨੇੜੇ ਰਹੂ, ਟਾਈਮ ਵੀ ਬਚੂ ਤੇ ਕਿਰਾਇਆ ਵੀ ਘੱਟ ਲੱਗੂਗਾ। ਉੱਥੇ ਉਤਰਿਆ, ਫਿਰ ਮੈਂ ਉੱਥੋਂ ਰਾਤ ਨੂੰ ਗੁਰਦੁਆਰਾ ਸਾਹਿਬ ਆਇਆ, ਪ੍ਰਸ਼ਾਦਾ ਪਾਣੀ 12, 12:30 ਤੇ ਇੱਥੇ ਛਕਿਆ। ਤੇ ਉਸ ਤੋਂ ਬਾਅਦ ਬਾਬਾ ਜੀ ਨੇ ਮੈਨੂੰ ਹਾਲ ਦਿੱਤਾ ਵਾ। ਹਾਲ ਦੇ ਵਿੱਚ ਛੋਟਾ ਹਾਲ ਹੁੰਦਾ, ਵੱਡਾ ਨਹੀਂ ਹੁੰਦਾ, ਉਹਦੇ ਵਿੱਚ ਥੋੜ੍ਹੇ ਜਾਣੇ ਹੁੰਦੇ ਨੇ, ਪੱਖਾ ਕੂਲਰ ਵਧੀਆ, ਪੂਰਾ ਠੰਡਾ ਸੀਗਾ, ਵਧੀਆ ਸੀਗਾ। ਪ੍ਰਸ਼ਾਦੇ ਪਾਣੀ ਤੋਂ ਬਾਅਦ ਆਪਾਂ ਉੱਥੇ ਵਿਸ਼ਰਾਮ ਕੀਤਾ ਤੇ ਵਧੀਆ ਰਿਹਾ ਵਾ। ਤੇ ਅੱਜ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਜਿਵੇਂ ਵੀ ਹੈ ਨਾ ਰਹੂਗਾ। ਤੇ ਇਹਦੇ ਆਪਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਜੋ ਵੀ ਇਤਿਹਾਸ ਆ ਉਹ ਤੁਹਾਨੂੰ ਦੱਸਦੇ ਆ ਇੱਥੇ। ਇਹ ਧਰਤੀ ਚਾਰ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਗੁਰੂ ਨਾਨਕ ਮਹਾਰਾਜ ਜਦੋਂ ਦੱਖਣ ਤੋਂ ਵਾਪਸ ਆਉਂਦੇ ਸਮੇਂ ਇੱਥੇ ਉਹ ਆਏ ਸੀ, ਤੇ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ, ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ ਸੀ, ਤੇ ਉਹਨਾਂ ਨਾਲ ਜੋ ਰਿਲੇਟਡ ਇਹ ਗੁਰਦੁਆਰਾ ਹੈ।
ਸਭ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਮੰਜੀ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ, ਇਸ ਸਥਾਨ ਦੇ ਬਾਰੇ ਵੀ ਦੱਸਦੇ ਹਾਂ। ਤੁਸੀਂ ਆਲੇ ਦੁਆਲੇ ਦੇਖੋ ਕਿੰਨੇ ਖੁੱਲ੍ਹੇ ਹਰੇ ਭਰੇ ਘਾਹ ਦੇ ਮੈਦਾਨ ਨੇ ਤੇ ਇੱਧਰ ਸਰਾਵਾਂ ਬਣੀਆਂ ਹੋਈਆਂ ਨੇ। ਤੇ ਇੱਥੋਂ ਦਾ ਆਪਾਂ ਇਤਿਹਾਸ ਤੁਹਾਨੂੰ ਦੱਸਦੇ ਹਾਂ ਗੁਰੂ ਤੇਗ ਬਹਾਦਰ ਜੀ ਨਾਲ ਕਿਵੇਂ ਜੁੜਿਆ ਹੋਇਆ। ਤੇ ਜਦੋਂ 1675 ਈਸਵੀ ਵਿੱਚ ਇੱਥੇ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸੀ ਗੁਰਦੁਆਰਾ ਮੰਜੀ ਸਾਹਿਬ, ਜਦੋਂ ਪਹਿਲੀ ਵਾਰੀ ਆਏ, ਇੱਥੇ ਇੱਕ ਗਰੀਬ ਚਰਵਾਹਾ ਸੀ ਜਿਹੜਾ ਕਿ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ ਤੇ ਉਹਦਾ ਨਾਂ ਸੀ ਜੀ ਹਸਨ ਅਲੀ। ਤੇ ਉਹਦੀ ਗਰੀਬੀ ਕਿਵੇਂ ਕੱਟੀ ਗੁਰੂ ਜੀ ਨੇ? ਉਸ ਸਮੇਂ ਦਾ ਜਿਹੜਾ ਮੁਗਲ ਬਾਦਸ਼ਾਹ ਸੀ ਔਰੰਗਜ਼ੇਬ, ਉਹਦੀਆਂ ਫੌਜਾਂ ਨੂੰ ਗ੍ਰਿਫਤਾਰ ਕਰਵਾਇਆ ਸੀ ਉਸ ਚਰਵਾਹੇ ਦੇ ਰਾਹੀਂ, ਤਾਂ ਕਿ ਉਹਦੀ ਗਰੀਬੀ ਕੱਟੀ ਜਾ ਸਕੇ। ਤੇ ਉਹਨੂੰ ਬਦਲੇ ਵਿੱਚ ਮੁਗਲ ਬਾਦਸ਼ਾਹ ਵੱਲੋਂ 500 ਜਿਹੜੀਆਂ ਮੋਹਰਾਂ ਦਾ ਇਨਾਮ ਮਿਲਿਆ ਸੀ। ਤੇ ਇਸ ਸਥਾਨ 'ਤੇ ਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਸੀ ਤੇ ਨਾਲ ਹੀ ਭੋਰਾ ਸਾਹਿਬ ਉੱਥੇ ਫਿਰ ਰੱਖਿਆ ਗਿਆ ਸੀ, ਉਹ ਵੀ ਆਪਾਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਪਹਿਲਾਂ ਆਪਾਂ ਇੱਥੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਈਏ ਜੀ ਅੰਦਰੋਂ ਜਾ ਕੇ ਆਪਾਂ।
ਗੁਰਦੁਆਰਾ ਮੰਜੀ ਸਾਹਿਬ ਦੇ ਉੱਪਰ ਵੀ ਕੰਮ ਚੱਲੀ ਜਾਂਦਾ ਜੇ। ਆਪਾਂ ਭੋਰਾ ਸਾਹਿਬ ਦੇ ਜਿਹੜੇ ਦਰਸ਼ਨ ਉਹ ਬਾਅਦ 'ਚ ਕਰਦੇ ਹਾਂ, ਪਹਿਲਾਂ ਆਪਾਂ ਮੇਨ ਜਿਹੜੇ ਗੁਰੂ ਘਰ ਦੇ ਦਰਬਾਰ ਆ, ਆਪਾਂ ਪਹਿਲਾਂ ਉਹਦੇ ਦਰਸ਼ਨ ਕਰ ਲਈਏ ਜੀ। ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਕਿਹੋ ਜਿਹਾ ਆਰਕੀਟੈਕਚਰ ਆ ਉਹ ਪੁਰਾਣਾ।
ਤੇ ਜਿਨ੍ਹਾਂ ਤੇ ਆਸ ਭਰੋਸਾ ਰੱਖਦਾ, ਤੇਰੇ ਸੰਗੀ ਨਹੀਂ, ਸੰਗਾਤ ਚੰਗੀ ਨਹੀਂ। ਤੇ ਤੂੰ ਸਾਧ ਸੰਗਤ ਦੇ ਵਿੱਚ ਪ੍ਰੀਤ ਤੈਰ ਕੇ ਜਾਣਾ ਹੋਵੇ ਤੈਰ ਸਕਦੇ ਹੋ? ਵੱਡੇ ਵੱਡੇ ਜਾਨਵਰ ਨੇ, ਤੈਰਨਾ ਬੜਾ ਔਖਾ ਹੈ, ਨਹੀਂ ਤੈਰ ਸਕਦੇ।
ਇੱਥੇ ਬਾਬਾ ਜੀ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਜਿਹੜੇ ਥੰਮ ਸੀ ਨਾ ਇਹ ਪੁਰਾਣੇ ਸਮੇਂ ਦੇ ਸੀਗੇ, ਬਹੁਤ ਮਜ਼ਬੂਤ ਸੀਗੇ ਅਤੇ ਉੱਪਰ ਦੁਬਾਰਾ ਬਣਾਇਆ ਗਿਆ ਸੀ, ਉੱਪਰ ਜਿਹੜੀਆਂ ਛੱਤਾਂ ਲੈਂਟਰ ਵਗੈਰਾ ਅਤੇ ਆਰਕੀਟੈਕਚਰ ਉਹਦੇ ਉੱਪਰ ਉੱਦਾਂ ਹੀ ਨਾ ਰੰਗ ਕਰਤਾ ਸੀਗਾ ਅਤੇ ਰੰਗ ਕਰਕੇ ਬਹੁਤ ਹੀ ਮਤਲਬ ਕਿ ਸ਼ਾਨਦਾਰ ਲੱਗ ਰਹੇ ਨੇ, ਬਹੁਤ ਵਧੀਆ ਸੋਹਣੇ ਬਹੁਤ ਲੱਗ ਰਹੇ ਨੇ, ਇੱਦਾਂ ਲੱਗਦਾ ਕਿ ਜਿਵੇਂ ਅੱਜ ਦੇ ਹੋਣ ਇਹ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਥੋਂ, ਆਪਾਂ ਦਰਸ਼ਨ ਕਰ ਲਏ ਅਤੇ ਲੰਗਰ ਚੱਲਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ। ਰਾਤ ਬਈ ਜਦੋਂ ਆਪਾਂ ਹਨੇਰੇ ਹੋਇਆ ਸੀ 12 12:30, ਤਾਂ ਇੱਥੇ ਬਾਬਾ ਜੀ ਨੇ ਆਪਾਂ ਨੂੰ ਲੰਗਰ ਪਾਣੀ ਛਕਾਇਆ ਸੀ ਅਤੇ 3-4 ਸਿੰਘ ਇੱਥੇ ਹਮੇਸ਼ਾ 24 ਘੰਟੇ ਮਤਲਬ ਕਿ ਲੰਗਰ 'ਚ ਹੀ ਹੁੰਦੇ ਨੇ। ਪਾਰਕਿੰਗ ਇੰਨੀ ਖੁੱਲ੍ਹੀ ਆ ਨਾ ਕਿ ਇੱਥੇ ਚਾਹੇ 100-150 ਗੱਡੀ ਖੜ੍ਹਾ ਲਓ, ਜਿੰਨੀਆਂ ਸੰਗਤਾਂ ਜਾਂਦੀਆਂ ਨੇ ਪਟਨਾ ਸਾਹਿਬ ਨੂੰ, ਹਜੂਰ ਸਾਹਿਬ ਨੂੰ, ਇੱਧਰ ਤਾਜ ਮਹਿਲ ਵੇਖਣ ਆਉਂਦੀਆਂ ਨੇ, ਲਾਲ ਕਿਲ੍ਹਾ ਅਤੇ ਇੱਧਰ ਹੋਰ ਜਾਂਦੀਆਂ ਨੇ ਹੈ ਨਾ ਬਰਿੰਦਾਵਨ ਨੂੰ, ਤਾਂ ਉਹ ਇੱਥੇ ਜ਼ਰੂਰ ਆਉਂਦੀਆਂ ਨੇ। ਅਤੇ ਇੱਕ ਗੱਲ ਆਪਾਂ ਹੋਰ ਕਰਨੀ ਸੀ ਤੁਹਾਡੇ ਨਾਲ, ਅਤੇ ਜਿਹੜੀ ਤੁਹਾਨੂੰ ਦੱਸਿਆ ਸੀ ਵੀ ਤਾਜ ਮਹਿਲ ਆਪਾਂ ਜਾਵਾਂਗੇ, ਅਤੇ ਤਾਜ ਮਹਿਲ ਇੱਕ ਲਾਲ ਕਿਲ੍ਹਾ ਦਿੱਲੀ ਆ ਜਿਹੜਾ ਕਿ ਬੰਦ ਸੀ, ਤੁਹਾਨੂੰ ਦੱਸਿਆ ਸੀ, ਅਤੇ ਇੱਕ ਲਾਲ ਕਿਲ੍ਹਾ ਭਾਈ ਇੱਥੇ ਵੀ ਆਗਰੇ, ਅਤੇ ਉਹਦੀ ਆਪਾਂ ਦੋਨਾਂ ਦੀ ਜਿਹੜੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ, ਇਹ ਤੁਹਾਨੂੰ ਸੂਚਨਾ ਦੇਣੀ ਸੀ। ਬਾਕੀ ਆ ਉੱਪਰੋਂ ਵੀਡੀਓ ਬਣਾ ਰਿਹਾ ਮੈਂ, ਅਤੇ ਇੱਧਰ ਨਾਲ ਹੀ ਆਪਾਂ ਆਹ ਲੰਗਰ ਸਾਹਿਬ ਆ ਗਿਆ, ਥੱਲੇ ਰਿਹਾਇਸ਼ ਆ ਗਈ, ਅਤੇ ਨਾਲ ਇੱਧਰ ਗੁਰਦੁਆਰਾ ਸਾਹਿਬ ਦੀ ਉੱਪਰਲੇ ਪਾਸੇ ਇਮਾਰਤ ਬਣੀ ਹੋਈ ਆ ਭਾਈ, ਬਹੁਤ ਹੀ ਸੋਹਣੀ ਲੱਗ ਰਹੀ ਆ, ਹਵਾ ਚੱਲ ਰਹੀ ਆ। ਅਤੇ ਬਾਕੀ ਜਿਹੜਾ ਆਪਾਂ ਇਤਿਹਾਸ ਤੁਹਾਨੂੰ ਪਹਿਲਾਂ ਦੱਸਿਆ, ਤੁਸੀਂ ਆਹ ਵੀਡੀਓ ਵਿੱਚ ਇਹਨੂੰ ਰੋਕ ਕੇ ਵੀ ਪੜ੍ਹ ਸਕਦੇ ਹੋ। ਹੁਣ ਤੁਹਾਨੂੰ ਜੀ ਕਰਾਉਂਦੇ ਆਪਾਂ ਭੋਰਾ ਸਾਹਿਬ ਦੇ ਦਰਸ਼ਨ, ਅਤੇ ਇਹ ਉਹੀ ਭੋਰਾ ਸਾਹਿਬ ਆ। ਅਤੇ ਇੱਥੇ ਜਦੋਂ ਗ੍ਰਿਫਤਾਰ ਹੋਣ ਤੋਂ ਮਗਰੋਂ ਇੱਥੇ 9 ਦਿਨ ਨਜ਼ਰਬੰਦ ਰੱਖਿਆ ਗਿਆ ਸੀਗਾ ਗੁਰੂ ਤੇਗ ਬਹਾਦਰ ਜੀ ਨੂੰ। ਅਤੇ ਬਹੁਤੀ ਵੀਡੀਓ ਆਪਾਂ ਨਹੀਂ ਬਣਾਈ, ਜਿੰਨੀ ਕੁ ਬਣਾਉਣ ਦਿੱਤੀ, ਮਤਲਬ ਕਿ ਆਪਾਂ ਨੂੰ ਇੱਥੇ ਅੰਦਰ ਮਨ੍ਹਾ ਕਰਤਾ ਸੀ ਕਿ ਵੀਡੀਓ ਨਹੀਂ ਭਾਈ ਬਣਾ ਸਕਦੇ ਤੁਸੀਂ। ਅਤੇ ਇੱਥੇ ਰੱਖਿਆ ਗਿਆ ਸੀ, ਇਸ 'ਤੇ 9 ਦਿਨ ਰੱਖਿਆ ਅਤੇ ਉਸ ਤੋਂ ਬਾਅਦ ਦਿੱਲੀ ਲਿਜਾਇਆ ਗਿਆ ਸੀਗਾ ਅਤੇ 5 ਸਿੰਘ ਨਾਲ ਗਏ ਸੀਗੇ ਗੁਰੂ ਜੀ ਦੇ। ਫਿਰ ਰਾਤ ਭਾਈ ਜਦੋਂ ਬਾਬਾ ਜੀ ਨੇ ਰਹਿਣ ਲਈ ਦਿੱਤਾ, ਪਹਿਲਾਂ ਮੈਂ ਇੱਧਰ ਆ ਗਿਆ ਹਨੇਰੇ 'ਚ ਆਹ ਸਰਾਂ ਵੱਲ, ਇੱਥੇ ਕੰਮ ਕੁੰਮ ਚੱਲੀ ਜਾਂਦਾ ਸੀ। ਫਿਰ ਮੈਂ ਕਮਰੇ ਕੁਮਰੇ ਦੇਖੇ, ਹਨੇਰੇ 'ਚ ਮੈਨੂੰ ਕੁਛ ਲੱਭਿਆ ਨਹੀਂ।
ਤੇ ਫਿਰ ਮੈਨੂੰ ਬਾਬਾ ਜੀ ਨੇ ਦੱਸਿਆ ਕਿ ਅੰਦਰ ਜਾ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਿਰਮਾਣ ਆ, ਉਹ ਹੋਇਆ ਸੀਗਾ 1971 ਈਸਵੀ ਵਿੱਚ। ਲੋਕਲ ਸੰਗਤ ਸੀ ਆਗਰੇ ਦੀ, ਉਹਨਾਂ ਵੱਲੋਂ ਬਾਬਾ ਸਾਧੂ ਸਿੰਘ, ਬਾਬਾ ਮੋਨੀ ਸਿੰਘ ਤੇ ਉਹਨਾਂ ਨੂੰ ਸੌਂਪੀ ਗਈ ਸੀ। ਤੇ ਇੱਥੇ ਗੁਰੂ ਕਾ ਲੰਗਰ ਆ ਜਿਹੜਾ 24 ਘੰਟੇ ਚੱਲਦਾ, ਕਿਉਂਕਿ ਦਿੱਲੀ ਵਾਲਾ ਵੱਡਾ ਰੋਡ ਆ ਤੇ ਜਿਹੜੀ ਆਵਾਜਾਈ ਆ ਉਹ ਚੱਲਦੀ ਰਹਿੰਦੀ ਆ ਭਾਈ, ਤੇ ਗੁਰੂ ਕੇ ਲੰਗਰ ਵੀ 24 ਘੰਟੇ ਨੇ। ਇੱਥੇ ਛੋਟੇ ਬੱਚਿਆਂ ਨੂੰ ਨਾ ਸੰਗੀਤ ਵਿਦਿਆਲਿਆ ਵਿੱਚ ਸੰਗੀਤ ਵੀ ਸਿਖਾਇਆ ਜਾਂਦਾ ਤੇ ਇੱਥੇ ਇੱਕ ਇਤਿਹਾਸਕ ਖੂਹ ਵੀ ਆ, ਉਹ ਵੀ ਦੇਖਦੇ ਹਾਂ ਆਪਾਂ ਜਾ ਕੇ। ਤੇ ਇੱਧਰ ਏਸੀ ਕਮਰੇ ਵੀ ਬਣਾਏ ਗਏ ਨੇ ਇੱਥੇ, ਜਿਹੜੇ NRI ਸੰਗਤ ਆਉਂਦੀ ਆ, ਤੇ ਏਸੀ ਕਮਰੇ ਵੀ ਭਾਈ ਬਹੁਤ ਨੇ।
ਇੱਕ ਇੱਥੇ ਇਤਿਹਾਸਕ ਨਾ ਖੂਹ ਵੀ ਆ। ਮੈਂ ਇਹਨਾਂ ਤੋਂ ਪੁੱਛਿਆ, ਮੈਂ ਕਿਹਾ ਇਹਦਾ ਇਤਿਹਾਸ ਕਿੱਥੇ ਲਿਖਿਆ? ਉਹ ਕਹਿੰਦੇ ਵੀ ਉੱਦਾਂ ਇੱਥੇ ਗੁਰੂ ਤੇਗ ਬਹਾਦਰ ਜੀ ਜਦੋਂ ਆਏ ਸੀ ਨਾ ਇੱਥੇ, ਤੇ ਉਹਨਾਂ ਨੇ ਇੱਥੇ ਜਲ ਛਕਿਆ ਸੀਗਾ, ਤੇ ਤਾਂ ਕਰਕੇ ਇੱਥੇ ਜਿਹੜਾ ਖੂਹ ਨਾ ਇੱਕ ਉੱਦਾਂ ਇਤਿਹਾਸਕ ਨਿਸ਼ਾਨੀ ਵਜੋਂ ਮਤਲਬ ਕਿ ਰੱਖਿਆ ਹੋਇਆ ਵਾ। ਆਪਾਂ ਦੇਖਦੇ ਹਾਂ ਕਿੱਥੇ ਆ, ਮੈਨੂੰ ਲੱਗਦਾ ਸ਼ਾਇਦ ਉੱਪਰ ਉਹਦਾ ਕੰਮ ਚੱਲਦਾ, ਉਹਦਾ ਥੋੜ੍ਹਾ ਕੰਸਟਰਕਸ਼ਨ ਵਗੈਰਾ ਚੱਲਦੀ ਆ। ਆਪਾਂ ਜਾ ਕੇ ਦੇਖਦੇ ਹਾਂ। ਇਹ ਵਾਲਾ ਵਾ ਉਹ ਇਤਿਹਾਸਕ ਖੂਹ ਜਿਹੜਾ ਗੁਰੂ ਤੇਗ ਬਹਾਦਰ ਜੀ ਜਦੋਂ ਇੱਥੇ ਨਾ ਜਲ ਛਕਿਆ ਸੀ ਉਹਨਾਂ ਨੇ, ਤੇ ਕਾਫੀ ਡੂੰਘਾ। भैया, कितना है इसकी ਡੂੰਘਾਈ कितनी है? 90 ਫੁੱਟ। 90 ਫੁੱਟ ਇਹਦੀ ਡੂੰਘਾਈ ਆ ਕਹਿੰਦੇ। ਤੇ ਇਹ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਫਿਲਹਾਲ ਇੱਥੇ। ਮੈਨੂੰ ਲੱਗਦਾ ਉੱਪਰ ਸ਼ੈੱਡ should ਮੀਂਹ ਮੂੰਹ ਤੋਂ ਜਾਂ ਉੱਦਾਂ ਪਾਉਣਾ ਹੋਊਗਾ ਇੱਥੇ। ਇਹ ਹੈਗਾ ਜੀ ਇਤਿਹਾਸਕ ਖੂਹ, ਗੁਰੂ ਕਾ ਤਾਲ ਗੁਰਦੁਆਰਾ ਆਗਰਾ। ਆਪਾਂ ਚੱਲਦੇ ਹੁਣ ਉਧਰ, ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਫਿਰ ਆਪਾਂ ਰੈਸਟ ਕਰਦੇ ਹਾਂ, ਕਿਉਂਕਿ ਆਪਾਂ ਫਿਰ ਜਾਣਾ ਮਾਰਨਿੰਗ। ਵਿੱਚ ਵੀ ਇੱਕ ਮੇਰਾ ਬੰਦਾ ਬੈਠਾ, ਕੰਮ ਚੱਲ ਰਿਹਾ ਵਾ। ਮੈਂ ਜ਼ੂਮ ਕਰਕੇ ਦਿਖਾਉਣਾ, ਪੌੜੀ ਲਾਈ ਹੋਈ ਆ, ਲਾਈਟ ਮੱਚਦੀ ਆ ਵਿੱਚ ਤੇ ਕੰਮ ਚੱਲ ਰਿਹਾ ਵਿੱਚ। ਤੇ ਆਹ ਵਾ ਉਹ ਗੁਰਮਤਿ ਜਿਹੜੀ ਸੰਗੀਤ ਵਿਦਿਆਲਾ ਵਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਮਤਿ ਸੰਗੀਤ ਵਿਦਿਆਲਾ। ਤੇ ਜਿੰਨੇ ਵੀ ਬੱਚੇ ਨੇ ਛੋਟੇ, ਮੈਂ ਪਿੱਛੇ ਇੱਕ ਵੀਡੀਓ ਜਿਹੜਾ ਕਲਿੱਪ ਦਿਖਾਇਆ, ਉਹ ਦਸਤਾਰ ਸਜਾ ਰਿਹਾ ਸੀ ਉਹਦੇ। ਬਹੁਤ ਛੋਟੇ ਬੱਚੇ ਨੇ ਤੇ ਇੱਥੇ ਜਿਹੜਾ ਸੰਗੀਤ ਉਹਦੀ ਸਿਖਲਾਈ ਪ੍ਰਾਪਤ ਕਰਦੇ ਨੇ ਇੱਥੇ। ਉਹ ਵੀ ਇੱਕ ਇੱਥੇ ਬਣਾਈ ਗਈ ਆ ਸੰਗੀਤ ਵਿਦਿਆਲਾ। ਅੱਜ ਦੀ ਵੀਡੀਓ ਜਿਹੜੀ ਆ ਉਹ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਸੀਂ ਗੁਰੂ ਕਾ ਤਾਲ ਗੁਰਦੁਆਰਾ ਆਗਰੇ ਦਾ ਜਿਹੜਾ ਇਤਿਹਾਸ ਉਹ ਜਾਣਿਆ। ਕਦੇ ਵੀ ਕੋਈ ਇੱਧਰ ਤੁਸੀਂ ਹਜੂਰ ਸਾਹਿਬ ਜਾਂਦੇ ਹੋ ਜਾਂ ਕਿਤੇ ਇੱਧਰ ਦਰਸ਼ਨ ਮੇਲੇ ਕਰਨ ਜਾਂਦੇ ਹੋ ਤਾਂ ਇੱਥੇ ਤੁਸੀਂ ਬੇਝਿਜਕ ਠਹਿਰ ਸਕਦੇ ਹੋ। 24 ਘੰਟੇ ਖੁੱਲ੍ਹਾ ਹੀ ਹੁੰਦਾ ਗੁਰਦੁਆਰਾ ਸਾਹਿਬ, ਲੰਗਰ ਸਾਹਿਬ ਤੁਹਾਨੂੰ ਅੱਧੀ ਰਾਤ ਵੀ ਇੱਥੇ ਮਿਲ ਜਾਵੇਗਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਗਲੀ ਵੀਡੀਓ ਤੱਕ ਇਦਾਂ ਹੀ ਪਿਆਰ ਬਖਸ਼ਦੇ ਰਹੋ। ਤਦ ਤੱਕ ਲਈ ਜੀ ਰੱਬ ਰਾਖਾ, ਸਤਿ ਸ਼੍ਰੀ ਅਕਾਲ।